ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਹੋਰ ਸਾਰੇ ਠੀਕ ਠਾਕ? ਉਮੀਦ ਕਰਦਾ ਸਾਰੇ ਵਧੀਆ ਹੀ ਹੋਣਗੇ। ਅੱਜ ਆਪਣੇ ਕੋਲੇ ਡੈਕ ਆਇਆ ਪੰਦਰਾਂ ਇੰਚੀ, ਦੋ ਸਪੀਕਰ ਵੂਫਰ, ਮਤਲਬ ਕਹਿਣ ਦਾ ਵੀ ਇਕੱਲੇ ਸਪੀਕਰ, ਦੋ ਟਵੀਟਰ ਵਾਲਾ। ਤੇ ਇਹ 'ਚ ਪ੍ਰੋਬਲਮ ਪੁੱਛਦੇ ਆ ਬਾਈ ਨੂੰ ਕੀ ਆ। ਬਾਈ ਆਪਣੇ ਕੋਲ ਹੀ ਖੜਾ, ਚਲੋ ਦਿਖਾਉ, ਪੁੱਛਦੇ ਆ ਫਿਰ ਬਾਈ ਨੂੰ ਕੀ ਪ੍ਰੋਬਲਮ ਆ। ਹਾਂਜੀ, ਕੀ ਹਾਲ ਚਾਲ ਆ ਛੋਟੇ ਭਾਈ?
ਠੀਕ ਆ ਵੀਰੇ, ਤੂੰ ਦੱਸ।
ਕੀ ਪ੍ਰੋਬਲਮ ਆ ਡੈਕ ਨੂੰ?
ਵੀਰੇ, ਉਹ ਟਰੈਕਟਰ ਨਵਾਂ ਲਿੱਤਾ ਸੀ, ਆਉਂਦੇ ਆਉਂਦੇ ਪਤਾ ਨੀ ਬਾਜ ਬੰਦ ਕਰ ਗਿਆ ਡੈਕ।
ਅੱਛਾ।
ਨਾ ਉਹ ਟੁੱਟ ਗਿਆ ਡੈਕ ਤੇ ਉਹ ਸੈੱਟ।
ਠੀਕ ਆ, ਤੇ ਆਹ ਟੁੱਟ ਵੀ ਗਿਆ ਹੈ। ਇਹਦਾ ਫਿਰ ਆਪਾਂ ਹੀ ਹੱਲ ਕਰੀਏ ਹੁਣ।
ਹਾਂ ਹਾਂ, ਕਰ ਦੇ।
ਠੀਕ ਆ, ਚਲੋ ਠੀਕ ਆ ਮਿੱਤਰੋ, ਦੇਖਦੇ ਆ ਜੀ ਕੀ ਪ੍ਰੋਬਲਮ ਆ। ਕੋਈ ਮੌਸਫੈਟ ਉੱਡਿਆ ਪਿਆ ਸਪਲਾਈ ਵਾਲਾ, ਜਾਂ ਆਹ ਜਿਹੜੇ ਲੋਕ ਇਹਨਾਂ ਨੂੰ ਮੌਸਫੈਟ ਬੋਲਦੇ ਆ, ਹੁੰਦੇ ਆ ਅਸਲ 'ਚ ਟਰਾਂਜ਼ਿਸਟਰ ਨੇ, ਜਾਂ ਇਹ ਖਰਾਬ ਨੇ। ਠੀਕ ਆ ਜੀ, ਚਲੋ ਠੀਕ ਆ। ਇੱਕ ਇਹਦੇ ਵਿੱਚ ਬਹੁਤ ਵੱਡੀ ਗਲਤੀ ਆ, ਪੰਦਰਾਂ ਇੰਚੀ ਦੋ ਸਪੀਕਰ ਵੂਫਰ ਲੱਗੇ ਹੋਏ ਨੇ ਇਹਦੇ ਵਿੱਚ। ਇਹਦੇ ਵਿੱਚ ਆਹ ਦੇਖੋ ਇਹਨਾਂ ਦੀ ਗਿਣਤੀ ਕਿੰਨੀ ਕਰੀ ਪਈ ਆ, ਬਾਰਾਂ ਕਰੀ ਪਈ ਆ, ਬਾਰਾਂ। ਇਹ ਇੱਕ ਸੌ ਪਚਵੰਜਾ ਡਬਲ ਤੇ ਹੁੰਦੀ ਆ ਜੇ ਸਿੰਗਲ ਮੈਗਨੇਟ ਇੱਕ ਸੌ ਪਚਵੰਜਾ, ਕਿਉਂਕਿ ਇਹ ਡੈਕ ਨੇ ਟਿਕ ਕੇ ਚੱਲਣਾ ਹੀ ਨਹੀਂ, ਕਿਉਂਕਿ ਡੈਕ ਦੇ ਜਿਹੜਾ ਲੋਡ ਚੱਕਣ ਦੀ ਸਮਤਾ ਉਹ ਬਹੁਤ ਜ਼ਿਆਦਾ ਆ। ਉਹ ਕਿਤੇ ਨਾ ਕਿਤੇ ਜਾ ਕੇ ਸਪੀਕਰਾਂ ਨੂੰ ਗਰਮ ਕਰਦਾ ਹੋਣਾ, ਉਹ ਕਦੇ ਇਹ ਮੱਚ ਗਿਆ, ਕਦੇ ਸਪੀਕਰ ਮੱਚ ਗਏ। ਚਲੋ ਇਹਦਾ ਬਾਈ ਦਾ ਹੱਲ ਆਪਾਂ ਪ੍ਰੋਪਰ ਤਰੀਕੇ ਨਾਲ ਕਰਨਾ, ਜਿਹੜਾ ਲੰਬਾ ਟਾਈਮ ਟਿਕ ਕੇ ਚੱਲੇ। ਠੀਕ ਹੈ ਜੀ, ਚਲੋ ਠੀਕ ਆ ਮਿੱਤਰੋ, ਕਰਦੇ ਹਾਂ ਹੱਲ, ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਮਿੱਤਰੋ, ਸੈੱਟ ਕਰਤਾ ਸੀ ਆਪਾਂ ਅੱਧਾ ਓਕੇ। ਸਪਲਾਈ 'ਚ ਪ੍ਰੋਬਲਮ ਸੀ, ਸਪਲਾਈ ਵਾਲੇ ਜਿਹੜੇ ਮੌਸਫੈਟ ਨੇ ਆਪਾਂ ਪਾਤੇ ਓਰੀਜਨਲ, ਚੈੱਕ ਕਰ ਸਕਦੇ ਹੋ ਤੁਸੀਂ ਟਾਂਕੇ। ਉਹ ਤੋਂ ਬਾਅਦ ਚੈੱਕ ਕਰਿਆ, ਸਟੈਪ ਟੂ ਸਟੈਪ ਇੱਥੇ ਤੱਕ ਪਹੁੰਚੇ ਤਾਂ ਅੱਗੇ ਵੋਲੀਅਮ ਟੋਨ। ਇਹ ਤੋਂ ਬਾਅਦ ਪਾ ਕੇ ਹੁਣ ਆਪਾਂ ਦੇਖਦੇ ਹਾਂ ਹੋਰ ਕੀ ਦਿੱਕਤ ਆ। ਤੁਹਾਨੂੰ ਅੱਗੇ ਵੀ ਦੱਸਿਆ ਸੀ, ਜੇ ਵੀਡੀਓ 'ਚ ਪ੍ਰੋਬਲਮ ਨਹੀਂ, ਚੁੱਪ ਕਰਕੇ ਘਰੇ ਦੋਨੇ ਆਈਸੀ ਚੇਂਜ ਕਰ ਦਿਆ ਕਰੋ, ਸਾਰੀ ਪ੍ਰੋਬਲਮ ਸੋਲਵ ਹੋ ਜਾਇਆ ਕਰੂ। ਚਲੋ ਠੀਕ ਆ, ਜਿਵੇਂ ਜਿਵੇਂ ਤੁਹਾਨੂੰ ਦੱਸਦੇ ਹਾਂ ਜੀ ਫਿਰ ਅੱਗੇ ਕੀ ਪ੍ਰੋਬਲਮ ਆਉਂਦੀ ਹੈ ਅੱਗੇ ਜਾਂ ਨਹੀਂ ਜਾਂ ਚੱਲਦਾ। ਠੀਕ ਹੈ ਜੀ। ਹਾਂਜੀ ਮਿੱਤਰੋ, ਫਾਈਨਲੀ ਓਕੇ ਕਰਤਾ ਆਪਾਂ ਡੈਕ। ਠੀਕ ਹੈ ਜੀ, ਇਹਨੂੰ ਬਾਰਾਂ ਤੋਂ ਅੱਠ ਵਾਲਾ ਕਰਤਾ, ਲੋਡ ਦਾ ਪੂਰਾ ਬਰਾਬਰ ਕਰਤਾ, ਸੁੱਚਾਂ ਤਿੰਨੇ ਪਾਤੀਆਂ ਆਵਾਜ਼ ਵਾਲੀਆਂ, ਚੈੱਕ ਕਰ ਸਕਦੇ ਹੋ ਤੁਸੀਂ। ਆਹ ਜੋੜਤੀ ਨਾਲ। ਇੱਕ ਚੀਜ਼ ਹੋਰ ਆ, ਜਦੋਂ ਜਿਹੜੀ ਬੀਟੀ ਆ ਬੀਟੀ ਆ ਜਿਹੜੀ ਕੱਲੀਆਂ ਸੁੱਚਾਂ ਦੇ ਸਿਰ ਤੇ ਖੜੂਗੀ ਤਾਂ ਇਹ ਹਿੱਲ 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 ਸੁੱਚਾਂ ਖਰਾਬ ਹੁੰਦੀਆਂ ਨੇ। ਠੀਕ ਹੈ ਜੀ, ਇਹਦੇ ਵਿੱਚ ਆਪਾਂ ਕੀ ਕਰਿਆ, ਗੰਮ ਲਾਤੀ, ਹੁਣ ਹਿੱਲੂ ਨਹੀਂ, ਸੁੱਚਾਂ ਤੇ ਲੋਡ ਨਹੀਂ ਰਹੂ। ਆ ਆ ਜੈਕ ਪਾਤਾ ਨਵਾਂ, ਇੱਕ ਇੱਕ ਸੁੱਚ ਪਾਤੀ, ਤੁਹਾਡੇ ਸਾਹਮਣੇ ਓਕੇ ਕਰਤਾ। ਚਲੋ ਫਿਰ ਟਰੈਕਟਰ ਤੇ ਦਿਖਾਉਣੇ ਆਪਾਂ ਤੁਹਾਨੂੰ। ਠੀਕ ਹੈ ਜੀ, ਕੀ ਪਰਫਾਰਮੈਂਸ ਦਿੰਦਾ ਇਹ। ਇੱਕ ਦੋ ਚੀਜ਼ਾਂ ਸੀਗੀਆਂ ਜਿਹੜੀਆਂ ਉਹ ਕਰਤੀਆਂ ਆਪਾਂ ਓਕੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਟਰੈਕਟਰ ਤੇ। ਹਾਂਜੀ ਮਿੱਤਰੋ, ਜਿਹੜਾ ਡੈਕ ਸੀਗਾ ਉਹ ਫਾਈਨਲੀ ਓਕੇ ਹੋ ਗਿਆ ਤੇ ਚੈੱਕ ਕਰ ਸਕਦੇ ਹੋ ਤੁਸੀਂ, ਉਹਦੇ ਵਿੱਚ ਪਾਤਾ। ਤੇ ਹੁਣ ਆਪਾਂ ਛੋਟੇ ਭਾਈ ਤੋਂ ਰਿਵਿਊ ਲੈਂਦੇ ਹਾਂ। ਹਾਂ ਵੀ ਛੋਟੇ ਭਾਈ, ਕਿਵੇਂ ਚੱਲਦਾ?
ਠੀਕ ਹੈ ਵੀਰੇ, ਵਧੀਆ ਚੱਲਦਾ ਵੀਰੇ। ਅੱਗੇ ਖਾਸੇ ਨੁਕਸ ਇਹ ਸੀ, ਸਾਰੇ ਲੋਟ ਹੋ ਗਏ, ਨਵੇਂ ਵਾਂਗੂ ਚੱਲਣ ਲੱਗ ਗਏ।
ਚੱਲਦਾ ਨਵੇਂ ਵਾਂਗੂ ਕਿ ਵਧੀਆ ਚੱਲਦਾ ਨਵੇਂ ਤੋਂ?
ਹਾਂ, ਨਵੇਂ ਤੋਂ ਪੂਰਾ ਵਧੀਆ ਚੱਲਦਾ ਮੈਂ ਕਿਹਾ।
ਮਾਰਦਾ ਬੇਸ ਪੂਰੀ।
ਹਾਂ।
ਨਹੀਂ ਆਪਾਂ ਆਪਣੇ ਫੇਸਬੁੱਕ ਫੈਮਿਲੀ ਨੂੰ ਦਿਖਾ ਦਿੰਦੇ, ਗੱਲ ਕਰ, ਕਾਪੀਰਾਈਟ ਦਾ ਚੱਕਰ ਆ।
ਕੋਈ।
ਠੀਕ ਆ, ਤੇ ਚੈੱਕ ਕਰ ਸਕਦੇ ਹੋ ਬਾਈ, ਸੀਗਾ ਪੁਰਾਣਾ ਪਰ ਕਰਤੀਆਂ ਇਹਦੀਆਂ ਬਾਫਾਂ ਬੰਦ। ਠੀਕ ਹੈ ਜੀ, ਤੇ ਟਰੈਕਟਰ ਦੀ ਕੰਡੀਸ਼ਨ ਦੇਖੋ ਤੁਸੀਂ। ਚਲੋ ਠੀਕ ਹੈ ਜੀ, ਓਕੇ, ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਪੇਜ ਨੂੰ ਫੋਲੋ ਕਰ ਲਿਓ, ਠੀਕ ਹੈ ਜੀ। ਚਲੋ ਓਕੇ।